ਪਿੰਡਾਂ ਦੇ ਲੋਕ ਕਿੰਨੇ ਭੋਲੇ ਭਾਲੇ ਹੁੰਦੇ ਆ। ਪਰਮਾਤਮਾ ਨੇ ਇਹਨਾਂ ਦੀਆਂ ਰੂਹਾਂ ਵਿੱਚ ਕਿੰਨਾ ਭੋਲਾਪਨ ਪਾਇਆ ਹੋਇਆ। ਆਓ ਅੱਜ ਤੁਹਾਡੇ ਨਾਲ ਕੁਛ ਮਿੱਠੀਆਂ ਯਾਦਾਂ ਸਾਂਝੀਆਂ ਕਰਦਾ। ਮੇਰਾ ਨਾ ਜ਼ਿੰਦਗੀ ਦਾ ਜਿਹੜਾ ਕੀਮਤੀ ਵਰ੍ਹੇ ਹੁੰਦੇ ਆ, ਉਹ ਮੇਰੇ ਨਾਨਕੇ ਪਿੰਡ ਗੁਜ਼ਰੇ ਆ, ਮਜੂਰ। ਮੈਂ ਆਪਣੇ ਨਾਨਕੇ ਪਿੰਡ ਰਿਹਾ। ਬਹੁਤੀਆਂ ਯਾਦਾਂ ਇਸ ਕਰਕੇ ਮੇਰੀਆਂ ਮੇਰੇ ਨਾਨਕਿਆਂ ਦੇ ਪਿੰਡ ਨਾਲ ਹੀ ਆ, ਉੱਥੋਂ ਦੇ ਲੋਕਾਂ ਨਾਲ। ਸੋ ਇਸ ਕਰਕੇ ਮੈਂ ਜਿਹੜੀ ਹਰ ਗੱਲ ਦੇ ਵਿੱਚ ਉਸ ਪਿੰਡ ਦਾ ਜ਼ਿਕਰ ਤਾਂ ਹੀ ਜ਼ਿਆਦਾ ਕਰਦਾ ਹੁੰਦਾ। ਪਿਛਲੇ ਸਾਲ ਮੈਂ ਇੰਡੀਆ ਗਿਆ ਹੋਇਆ ਸੀਗਾ ਅਤੇ ਮਾਮਾ ਜੀ ਨੂੰ ਅੱਖਾਂ ਦਾ ਚੈੱਕਅਪ ਕਰਾਉਣ ਵਾਸਤੇ ਚੰਡੀਗੜ੍ਹ ਲੈ ਕੇ ਜਾਣਾ ਸੀਗਾ। ਗੱਲਬਾਤ ਹੋਈ, ਮਾਮਾ ਜੀ ਕਹਿੰਦੇ ਵੀ ਸਵੇਰੇ ਛੇ ਕੁ ਵਜੇ ਪਹੁੰਚ ਜਾਈਂ, ਵੀ ਆਪਾਂ ਟਰੈਫਿਕ ਤੋਂ ਪਹਿਲਾਂ ਪਹਿਲਾਂ ਵੀ ਨਿਕਲ ਜਾਵਾਂਗੇ। ਮੈਂ ਕਿਹਾ ਜੀ ਠੀਕ ਆ। ਜਦੋਂ ਮੈਂ ਛੇ ਵਜੇ ਪੂਰੇ ਗੱਡੀ ਘਰ ਦੇ ਮੂਹਰੇ ਜਾ ਕੇ ਲਾਈ, ਮੈਂ ਕੀ ਦੇਖਦਾ, ਮਾਮਾ ਜੀ ਦੇ ਇੱਕ ਬਾਂਹ ਦੇ ਵਿੱਚ ਜਿਹੜੀਆਂ ਰਿਪੋਰਟਾਂ ਹੁੰਦੀਆਂ ਉਹਨਾਂ ਦਾ ਝੋਲਾ ਅਤੇ ਜੁੱਤੀ ਖੋਲ੍ਹ ਕੇ ਉਹਦੇ ਉੱਪਰ ਖੜ੍ਹ ਕੇ ਹੱਥ ਜੋੜ ਕੇ ਘਰ ਦੇ ਦਰਵਾਜ਼ੇ ਦੇ ਮੂਹਰੇ ਖੜ੍ਹੇ ਅਰਦਾਸ ਕਰ ਰਹੇ ਆ। ਅਤੇ ਮੈਂ ਵੀ ਉਸ ਅਰਦਾਸ ਵਿੱਚ ਸ਼ਾਮਲ ਹੋ ਗਿਆ। ਹੁਣ ਜਾਣਾ ਤਾਂ ਸਿਰਫ ਚੰਡੀਗੜ੍ਹ ਨੂੰ ਆ, ਪਰ ਫਿਰ ਵੀ ਅਰਦਾਸ ਬੇਨਤੀ ਹੋ ਰਹੀ ਆ। ਜਾਂਦੇ ਜਾਂਦੇ ਨਾ ਮੈਨੂੰ ਸਾਰੇ ਫਿਰ ਸੀਨ ਯਾਦ ਆ ਗਏ। ਜਦੋਂ ਨਵੰਬਰ ਦੇ ਵਿੱਚ ਨਾ ਕਣਕਾਂ ਬੀਜਣੀਆਂ, ਕਣਕਾਂ ਦੀ ਡਰਿੱਲ ਸਾਡੇ ਰੂਮ ਦੇ ਬਿਲਕੁਲ ਕੋਲ ਹੀ ਇੱਕ ਕੱਚਾ ਜਿਹਾ ਕਮਰਾ ਹੁੰਦਾ ਸੀ, ਉਹਦੇ ਵਿੱਚ ਪਈ ਹੁੰਦੀ ਸੀਗੀ। ਅਸੀਂ ਕੱਢ ਕੇ ਡਰਿੱਲ ਐਨ ਝਾੜ ਝੂੜ ਕੇ, ਉਹ ਜਿਹੜੀਆਂ ਪਾਈਪਾਂ ਹੁੰਦੀਆਂ ਸੀ ਪਲਾਸਟਿਕ ਦੀਆਂ, ਜਿਹਨਾਂ 'ਚੋਂ ਖਾਦ ਅਤੇ ਕਣਕ ਆਉਂਦੀ ਦਿਖਦੀ ਹੈ, ਉਹਨਾਂ ਨੂੰ ਐਨ ਚੰਗੀ ਤਰ੍ਹਾਂ ਸਾਫ਼ ਸੂਫ ਕਰਕੇ, ਸੈੱਟ ਸੁੱਟ ਕਰਕੇ, ਟਰੈਕਟਰ ਮਗਰ ਪਾ ਕੇ, ਉੱਪਰ ਖਾਦ ਦਾ ਅਤੇ ਕਣਕ ਦਾ ਥੈਲੇ ਰੱਖ ਕੇ ਖੇਤਾਂ 'ਚ ਪਹੁੰਚ ਜਾਣਾ। ਡਰਿੱਲ ਭਰ ਦੇਣੀ ਖਾਦ ਨਾਲ, ਇੱਕ ਖਾਨੇ 'ਚ ਖਾਦ, ਇੱਕ ਖਾਨੇ 'ਚ ਕਣਕ ਪੈ ਜਾਣੀ ਅਤੇ ਮਾਮਾ ਜੀ ਨੇ ਕਹਿਣਾ ਖੜ੍ਹੋ ਵੀ ਜਰਾ। ਉੱਥੇ ਖੂੰਜੇ 'ਚੋਂ ਸ਼ੁਰੂ ਕਰਨ ਤੋਂ ਪਹਿਲਾਂ ਅਰਦਾਸ ਬੇਨਤੀ ਹੋਣੀ। ਅਰਦਾਸ ਕਰਕੇ ਮੱਥਾ ਟੇਕਣਾ, ਸੈਲਫ ਮਾਰਨੀ, ਡਰਿੱਲ ਦੇ ਪਿੱਛੇ ਸੁਹਾਗਾ ਪਾਏ ਹੋਣਾ, ਉਹਦੇ ਉੱਤੇ ਅਸੀਂ ਖੜ੍ਹਨਾ ਅਤੇ ਸੁਪਰਵਾਈਜ਼ਿੰਗ ਕਰਨੀ ਵੀ ਖਾਦ ਡਲੀਆਂ ਤਾਂ ਨਹੀਂ ਬਣ ਰਹੀਆਂ, ਵੀ ਪ੍ਰੋਪਰ ਆ ਰਹੀ ਹੈ, ਸਾਰੇ ਪੋਰਾਂ 'ਚੋਂ ਕਿਰ ਰਹੀ ਆ, ਦੇਖਣੀ। ਚਲੋ ਜੀ ਕਣਕ ਦੀ ਬਿਜਾਈ ਹੋ ਜਾਣੀ ਆ, ਕਾਰਜ ਸਿਰੇ ਚੜ੍ਹ ਜਾਣਾ।
ਉਸ ਤੋਂ ਬਾਅਦ ਫਿਰ ਕਹਿਣਾ ਜੀ ਕਣਕ ਬੀਜ ਹੋ ਗਈ, ਵੀ ਹੁਣ ਗੰਨੇ ਪੀੜ ਲਈਏ, ਗੁੜ ਬਣਾ ਲਈਏ। ਚਲੋ ਜੀ ਚੁੱਭਾ ਵਗੈਰਾ ਤਿਆਰ ਕਰਨਾ, ਵੇਲਣੇ ਨੂੰ ਐਨ ਚੰਗੀ ਤਰ੍ਹਾਂ ਧੋਣਾ, ਲਿਸਟਰ ਇੰਜਣ ਸਟਾਰਟ ਕਰਕੇ ਉਹਨੂੰ ਚੈੱਕ ਚੁੱਕ ਕਰਕੇ ਸਾਰਾ ਪਟਾ ਅਲਾਈਨਮੈਂਟ ਐਨ ਪ੍ਰੋਪਰ ਸੈਟਲਮੈਂਟ ਕਰਕੇ ਗੰਨੇ ਵੱਢ ਕੇ ਲਿਆ ਕੇ ਅਤੇ ਸਭ ਕੁਝ ਕਰਕੇ ਜੀ ਲਓ ਜੀ ਫਿਰ ਅਰਦਾਸ ਬੇਨਤੀ ਹੋਣੀ, ਫਿਰ ਸਾਰਿਆਂ ਨੇ ਖੜ੍ਹਨਾ। ਉਹ ਤਿਲਾਂ ਦਾ ਬਣਾਇਆ ਹੁੰਦਾ ਸੀ ਤਰਚੌਲੀ ਜਿਹੀ, ਅਰਦਾਸ ਕਰਕੇ ਉਹ ਤਰਚੌਲੀ ਵੰਡੀ ਜਾਣੀ ਅਤੇ ਫਿਰ ਲਿਸਟਰ ਨੂੰ ਗੇੜਾ ਦੇ ਕੇ ਗੰਨੇ ਪੀੜਨੇ ਅਤੇ ਜਿਹੜੀ ਰਾਸ ਉਹ ਸਾਰਿਆਂ ਨੂੰ ਛਕਾਣੀ, ਕਿਉਂਕਿ ਉੱਥੇ ਸਾਰਿਆਂ ਕੋਲ ਜ਼ਮੀਨਾਂ ਨਹੀਂ ਹੁੰਦੀਆਂ, ਜਿਹਨਾਂ ਕੋਲ ਨਹੀਂ ਉਹ ਸਾਰੇ ਆਏ ਹੁੰਦੇ, ਚਾਅ ਹੁੰਦਾ ਸੀ ਸਾਰਿਆਂ ਨੂੰ। ਇੱਕ ਜਦੋਂ ਸੀਜ਼ਨ ਸ਼ੁਰੂ ਹੁੰਦਾ ਨਾ ਸਿਆਲ, ਸਿਆਲਾਂ ਦਾ ਵੈਸੇ ਸਭ ਨੂੰ ਬਹੁਤ ਚਾਅ ਹੁੰਦਾ, ਵਿਆਹ ਵਗੈਰਾ ਆ ਜਾਣੇ ਹੁੰਦੇ ਆ, ਸਬਜ਼ੀਆਂ ਸਾਰੀਆਂ ਮਨ ਭਾਉਂਦੀਆਂ ਸ਼ੁਰੂ ਹੋ ਜਾਣੀਆਂ, ਗੋਭੀ, ਗਾਜਰਾਂ, ਮਟਰ, ਸਾਗ, ਮੱਕੀ ਦੀਆਂ ਰੋਟੀਆਂ, ਚੂਪਣ ਨੂੰ ਗੰਨੇ, ਬਹੁਤ ਆਪਸ਼ਨਾਂ ਹੁੰਦੀਆਂ, ਗਰਮੀ ਤੋਂ ਰਾਹਤ ਮਿਲਦੀ ਆ। ਅਤੇ ਚਲੋ ਜੀ ਅਰਦਾਸ ਬੇਨਤੀ ਕਰਕੇ ਗੰਨਿਆਂ ਦਾ ਕੰਮ ਸ਼ੁਰੂ ਹੋ ਜਾਣਾ। ਅਤੇ ਜਦੋਂ ਫਿਰ ਐਂਡ ਹੋਣਾ ਗੰਨਿਆਂ ਦਾ, ਫਿਰ ਸਾਡੇ ਨਾਨੇ ਨੇ ਕੀ ਕਰਨਾ, ਪਿੰਡ ਵਿੱਚ ਜਿਨ੍ਹਾਂ ਕੋਲ ਨਹੀਂ ਜ਼ਮੀਨਾਂ ਸੀਗੀਆਂ ਉਹਨਾਂ ਨੂੰ ਸੱਦੇ ਦਿੱਤੇ ਜਾਣੇ ਵੀ ਆ ਜਾਓ ਭਾਈ ਰਾਸ ਵਾਲੇ ਚੌਲ ਬਣਨੇ ਆ, ਅਤੇ ਆ ਕੇ ਚੌਲ ਛਕ ਲਿਓ। ਸਾਰਿਆਂ ਨੇ ਪਹੁੰਚਣਾ ਆਪਣੇ ਆਪਣੇ ਭਾਂਡੇ ਲੈ ਕੇ ਚੌਲ ਛਕਣ। ਅਤੇ ਫਿਰ ਉਹ ਆਖਰੀ ਕਮਾਦ ਦਾ ਜਿਹੜਾ ਆਖਰੀ ਪੂਰ ਹੋਣਾ ਸੀ ਗੁੜ ਵਾਲਾ, ਫਿਰ ਅਰਦਾਸ ਬੇਨਤੀ ਹੋ ਕੇ ਉਹਦੀ ਸਮਾਪਤੀ ਹੋਣੀ ਅਤੇ ਫਿਰ ਕਣਕ ਦੀ ਵਾਢੀ ਦੀ ਵਾਰੀ ਆ ਜਾਣੀ। ਜਦੋਂ ਕਣਕ ਦੀ ਵਾਢੀ ਸ਼ੁਰੂ ਕਰਨੀ, ਦਾਤੀ ਲਾਉਣ ਤੋਂ ਪਹਿਲਾਂ ਫਿਰ ਅਰਦਾਸ ਬੇਨਤੀ ਹੋਣੀ। ਫਿਰ ਕਣਕ ਜਦੋਂ ਕੱਢਣੀ, ਖਲੀ ਲੱਗ ਜਾਣੀ ਕਣਕ ਦੇ, ਆਪਾਂ ਭਰੀਆਂ ਲਾ ਖਲੀ ਲਾ ਕੇ ਕਣਕ ਕੱਢਣ ਮਸ਼ੀਨ ਚਲਾਉਣ ਤੋਂ ਪਹਿਲਾਂ ਫਿਰ ਅਰਦਾਸ ਹੋਣੀ। ਫਿਰ ਨਾ ਜਦੋਂ ਕੰਬਾਈਨ ਆ ਗਈ, ਕੰਬਾਈਨ ਚੱਲਣੀ ਸ਼ੁਰੂ ਕਰਨੀ, ਡਰਾਈਵਰ ਹੁੰਦੇ ਸੀ ਇੱਧਰ ਖਮਾਣੋ ਸਾਈਡ ਦੇ, ਉਹਨਾਂ ਨੇ ਮੂਹਰੇ ਕੰਡੀਸ਼ਨ ਰੱਖ ਦੇਣੀ ਜੀ ਅਰਦਾਸ ਕਰਨੀ ਹੈ, ਪੀਲਾ ਪ੍ਰਸ਼ਾਦ ਲੈ ਕੇ ਆਓ। ਪੀਲਾ ਪ੍ਰਸ਼ਾਦ ਉਹ ਲੱਡੂ ਹੁੰਦੇ ਸੀ ਜਾਂ ਬੇਸਣ ਹੁੰਦਾ ਸੀਗਾ। ਉਹ ਜਿਹੜੀ ਆਪਾਂ ਦੀਵਾਲੀ ਵਾਲੀ ਵੀਡੀਓ ਵਿੱਚ ਗੱਲ ਸਾਂਝੀ ਕੀਤੀ ਸੀਗੀ ਨਾ ਵੀ ਮਾਮਾ ਜੀ ਨੇ ਇਕੱਲੇ ਇਕੱਲੇ ਇੰਜਣ 'ਤੇ ਵਿਸ਼ਵਕਰਮਾ ਡੇ ਵਾਲੇ ਦਿਨ ਜਾ ਕੇ ਬਰਫੀ ਦੀ ਉਹ ਬੇਸਣ ਦੀ ਟੁਕੜੀ ਰੱਖ ਕੇ ਮੱਥਾ ਟੇਕਣਾ ਅਤੇ ਨਾਲ ਦੀ ਨਾਲ ਅਸੀਂ ਚੱਕ ਕੇ ਛਕੀ ਜਾਣਾ, ਅਤੇ ਉਹ ਪੀਲਾ ਪ੍ਰਸ਼ਾਦ ਫਿਰ ਕੰਬਾਈਨ ਦੇ ਨਾਲ ਵੀ ਚੱਲਣ ਲੱਗ ਪਿਆ। ਅਤੇ ਚਲੋ ਜੀ ਕੰਬਾਈਨਾਂ ਦੀਆਂ ਵਾਢੀਆਂ ਹੋ ਜਾਣਾ, ਕੰਮ ਰੁਕ ਜਾਣਾ। ਜਾਣੀ ਗੱਲ ਕੀ, ਹਰ ਕੰਮ ਅਰਦਾਸ ਬੇਨਤੀ ਨਾਲ ਸ਼ੁਰੂ ਹੁੰਦਾ ਸੀ।
ਯਕੀਨ ਕਰਦੇ ਸੀ, ਅੱਜ ਵੀ ਹੈਗਾ ਵੀ ਹਾਂ ਪਰਮਾਤਮਾ ਕਿਤੇ ਨਾ ਕਿਤੇ ਸਾਨੂੰ ਸੁਣ ਰਿਹਾ। ਹੌਸਲਾ ਮਿਲ ਜਾਂਦਾ ਸੀ ਵੀ ਸਾਡੇ ਅੰਗ ਸੰਗ ਆ। ਕਿੰਨੇ ਭੋਲੇ ਲੋਕ। ਉੱਥੇ ਕੰਮ ਕਾਰ ਕਰਦੇ ਆ। ਮੈਨੂੰ ਅੱਜ ਵੀ ਹੁਣ ਵੀ ਯੁਵਾ ਸਿਟੀ ਸਾਡਾ ਮਾਮਾ ਰਹਿੰਦਾ, ਬੱਗਾ ਮਾਮਾ, ਉਹ ਜਦੋਂ ਵੀ ਫੋਨ ਫਾਨ ਆਉਣਾ ਨਾ, ਉਹਨੇ ਉਹੀ ਗੱਲਾਂ ਕਹਿੰਦਾ, ਯਾਰ ਉੱਥੇ ਮੈਨੂੰ ਅੱਜ ਵੀ ਤੇਰੀਆਂ ਗੱਲਾਂ ਸੁਣ ਕੇ ਇੱਦਾਂ ਦਿਖਣ ਲੱਗ ਪੈਂਦਾ ਵੀ ਆਪਾਂ ਉਹੀ ਨਿੱਕਰਾਂ ਜਿਹੀਆਂ ਪਾਈਆਂ ਆ, ਮੋਢਿਆਂ 'ਤੇ ਕਹੀਆਂ, ਪਿੰਡੇ ਨੰਗੇ ਆ, ਵੀ ਆਪਾਂ ਤੁਰੇ ਫਿਰਦੇ ਹਾਂ। ਕੱਦੂ ਜਦੋਂ ਹੋਣੇ, ਝੋਨਾ ਲੱਗਣਾ, ਮੋਟਰ ਦੇ ਕੋਠੇ ਦੇ ਉੱਤੇ ਟੇਪ ਰੱਖੀ ਹੋਆ, ਵਿੱਚ ਚਮਕੀਲਾ ਵੱਜ ਰਿਹਾ, ਇੱਕ ਪਾਸੇ ਜੈਲੇ ਹੁਣੀ ਨਿੰਮੇ ਹੁਣੀ ਫਿਰ ਰਹੇ ਆ, ਉੱਧਰ ਬੱਗੇ ਮਾਮੇ ਹੁਣੀ ਰਾਜੇ ਹੁਣੀ ਫਿਰ ਰਹੇ ਆ, ਅਤੇ ਕੋਈ ਲੰਘ ਰਿਹਾ ਉਹ ਘੰਟਾ ਘੰਟਾ ਖੜ੍ਹਾ ਆ। ਬਹੁਤੀ ਕਾਹਲਨਾਸ ਹੁੰਦੀ ਮਨਾਂ ਦੇ ਵਿੱਚ। ਇੱਕ ਦੂਜੇ ਨੂੰ ਮਿਲ ਕੇ ਨਾ, ਬੇਸ਼ੱਕ ਰੋਜ਼ ਮਿਲਦੇ ਸੀਗੇ, ਚਾਅ ਬਹੁਤ ਹੁੰਦਾ ਸੀਗਾ, ਖੜ੍ਹ ਕੇ ਗੱਲਾਂ ਬਾਤਾਂ ਕਰਨੀਆਂ, ਸੌ ਗੱਲਾਂ ਹੁੰਦੀਆਂ ਪਿੰਡ ਦੀਆਂ, ਹਾਸਾ ਮਜ਼ਾਕ ਕਰਨਾ। ਬੜੀ ਸਾਦਗੀ ਸੀਗੀ ਦਿਲਾਂ ਦੇ ਵਿੱਚ, ਖਿਆਲਾਂ ਦੇ ਵਿੱਚ। ਉਹ ਹੁਣ ਨਾ ਮੁੱਕ ਗਈ। ਉਹੀ ਜਿਹੜੇ ਪੁਰਾਣੇ ਬੰਦੇ ਆ, ਇੱਕ ਦੂਜੇ ਨੂੰ ਜਾਣਦੇ ਆ, ਜਿਨ੍ਹਾਂ ਨਾਲ ਯਾਦਾਂ ਜੁੜੀਆਂ ਹੋਈਆਂ, ਉਹ ਬੰਦੇ ਇੱਕ ਦੂਜੇ ਨੂੰ ਮਿਲ ਕੇ ਅੱਜ ਵੀ ਉਨਾ ਹੀ ਖੁਸ਼ ਹੁੰਦੇ ਆ। ਪਰ ਮੋਸਟਲੀ ਤੁਸੀਂ ਦੇਖੋ ਦਿਲਾਂ ਦੇ ਵਿੱਚ ਨਾ ਉਹ ਪਿਆਰ, ਉਹ ਜਿਹੜੀ ਤੰਦਾਂ ਹੁੰਦੀਆਂ, ਉਹ ਰਹੀਆਂ ਨਹੀਂ। ਸੈਲਫਿਸ਼ ਹੋ ਗਏ ਅਸੀਂ। ਜੇ ਕੋਈ ਲੋੜ ਆ ਤਾਂ ਫੋਨ ਕਰਨਾ, ਦੋ ਕੁ ਗੱਲਾਂ ਤੋਂ ਬਾਅਦ ਝੱਟ ਕੰਮ ਦੀ ਗੱਲ 'ਤੇ ਆ ਜਾਂਦੇ ਵੀ ਆਹ ਚੱਕਰ ਸੀਗਾ, ਮੈਂ ਇਸ ਕਰਕੇ ਤੈਨੂੰ ਫੋਨ ਕਰ ਰਿਹਾ, ਵੀ ਦੱਸ ਪੈਸੇ ਦਿੰਦਾ ਜਾਂ ਨਹੀਂ, ਅਦਰਵਾਈਜ਼ ਕੋਈ ਹਾਲ ਨਹੀਂ ਪੁੱਛਦਾ। ਕਿੰਨੇ ਲਾਲਚੀ ਹੋ ਗਏ। ਕਾਹਤੇ ਸਾਡੇ ਵਿੱਚੋਂ ਉਹ ਜਿਹੜੀ ਸਾਦਗੀ, ਉਹ ਭੋਲਾਪਨ ਕਾਹਤੇ ਖਤਮ ਹੁੰਦਾ ਜਾ ਰਿਹਾ? ਇਸੇ ਭੋਲੇਪਨ ਦਾ ਲਾਭ ਉਠਾਇਆ ਸੀਗਾ ਉਦਯੋਗਪਤੀਆਂ ਨੇ, ਬਿਜ਼ਨਸਮੈਨਾਂ ਨੇ। ਸਾਡੇ ਘਰਾਂ 'ਚ ਟੀ ਵੀ ਵਾੜ ਕੇ ਉੱਤੇ ਮਸ਼ਹੂਰੀਆਂ ਚਲਾਤੀਆਂ ਡਾਲਡੇ ਤੇਲ ਦੀਆਂ, ਖਾਓ ਗਗਨ ਰਹੋ ਮਗਨ, ਵਿੱਚ ਪੂਰੀਆਂ ਤਲ ਹੁੰਦੀਆਂ ਦਿਖਾ ਰਹੀਆਂ, ਅਮਿਤਾਭ ਬੱਚਨ ਹੁਣੀ ਪੂਰੀਆਂ ਖਾ ਰਹੇ ਆ ਬੈਠੇ, ਜੇ ਵੋ। ਉਹ ਅਸੀਂ ਮੱਖਣ ਖਾਣ ਵਾਲੇ, ਦੇਸੀ ਘੀ ਘਰਾਂ 'ਚ ਦੇਸੀ ਤੇਲ ਸਰ੍ਹੋਂ ਦਾ ਘਾਣੀਆਂ ਕਢਾ ਕੇ ਵਰਤਣ ਵਾਲੇ, ਕੋਈ ਲੈਣ ਨਹੀਂ ਦੇਣ ਨਹੀਂ, ਕੋਈ ਪ੍ਰੋਬਲਮ ਨਹੀਂ। ਕਿਤੇ ਚੌਂ ਪੰਜਾਂ ਪਿੰਡਾਂ 'ਚ ਇੱਕ ਡਾਕਟਰ ਹੁੰਦਾ ਸੀ, ਮੁਜ਼ੱਫਰਪੁਰ ਡਾਕਟਰ ਧਮਨ ਹੁੰਦਾ ਸੀ ਸਰਕਾਰੀ ਡਿਸਪੈਂਸਰੀ 'ਚ, ਇੱਧਰ ਸ਼ਾਹਪੁਰ ਸ਼ਾਦੀ ਹੁੰਦਾ ਸੀਗਾ। ਆ ਬਾਕੀ ਬੇਟ ਦੇ ਕਿੰਨੇ ਪਿੰਡ ਕੋਈ ਡਾਕਟਰ ਨਹੀਂ ਸੀਗਾ, ਕੋਈ ਲੈਣ ਨਹੀਂ ਦੇਣ ਨਹੀਂ, ਕਿਉਂਕਿ ਸ਼ੁੱਧ ਖਾਂਦੇ ਸੀ, ਕੋਈ ਪ੍ਰੋਬਲਮ ਨਹੀਂ। ਜਦ ਦੇ ਰਿਫਾਈਨਡ ਆਇਲ ਸ਼ੁਰੂ ਹੋਏ ਆ, ਇਹ ਚੀਜ਼ਾਂ ਆਈਆਂ, ਕਿੰਨੀਆਂ ਬਿਮਾਰੀਆਂ ਵੱਧ ਗਈਆਂ। ਹਰੇਕ ਪਿੰਡ 'ਚ ਤਿੰਨ ਤਿੰਨ ਚਾਰ ਚਾਰ ਡਾਕਟਰ ਵਾ। ਭੋਲੇ ਸੀ ਨਾ, ਮਗਰ ਲੱਗ ਜਾਂਦੇ ਬਹੁਤ ਛੇਤੀ।
ਆ ਜਿੰਨੇ ਬੂਬਨੇ ਸਾਧ, ਜਿੰਨੀਆਂ ਗੱਪਾਂ ਇਹਨਾਂ ਨੇ ਮਾਰੀਆਂ ਪੇਂਡੂ ਭੋਲੇ ਬੰਦਿਆਂ ਨੇ, ਉਹਨਾਂ ਦੇ ਕਰਵਾ ਕਰਵਾ ਕੇ ਦੀਵਾਨ ਪਿੰਡਾਂ ਦੇ ਵਿੱਚ ਕਿੰਨਾ ਖਰਚਾ ਕੀਤਾ। ਅਗਲੇ ਗੱਪਾਂ ਮਾਰ ਕੇ ਨੋਟਾਂ ਦੀਆਂ ਥਈਆਂ ਲੈ ਕੇ ਉਹ ਗਏ, ਉਹ ਗਏ। ਹੈਂ, ਇਹ ਵਿਚਾਰੇ ਟਰੈਕਟਰਾਂ 'ਤੇ ਸਕੂਟਰਾਂ 'ਤੇ ਘੁੰਮਦੇ ਰਹੇ ਅਤੇ ਉਹ ਬੜਬੜੀਆਂ ਗੱਡੀਆਂ 'ਚ ਘੁੰਮਦੇ ਰਹੇ, ਕਿਉਂਕਿ ਭੋਲੇ ਸੀ। ਭੋਲਾ ਬੰਦਾ ਨਾ ਗੱਲਾਂ 'ਚ ਬਹੁਤ ਛੇਤੀ ਆ ਜਾਂਦਾ, ਯਕੀਨ ਕਰ ਲੈਂਦਾ। ਬੜੇ ਲਾਭ ਉਠਾਏ ਗਏ। ਅਸੀਂ ਪਰਦੇਸਾਂ ਵਿੱਚ ਵੀ ਇਸੇ ਕਰਕੇ ਬੈਠੇ ਆਏ। ਉਹ ਭੋਲੇ ਸੀ, ਖੁਆਇਸ਼ਾਂ ਵੱਡੀਆਂ ਹੋ ਗਈਆਂ, ਸੁਪਨੇ ਵੱਡੇ ਦੇਖ ਲਏ। ਸਾਈਕਲਾਂ 'ਤੇ ਸਫ਼ਰ ਕਰਦੇ ਸੀ, ਕਾਹਦੇ ਖਰਚੇ ਸੀਗੇ? ਸਕੂਟਰ ਬਾਲ ਲਏ ਘਰਾਂ 'ਚ, ਤੇਲ ਮਹਿੰਗੇ ਹੋ ਗਏ। ਗੱਡੀਆਂ ਬਾਲ ਲਈਆਂ, ਤੇਲ ਮਹਿੰਗੇ ਹੋ ਗਏ। ਚਲੋ ਟਰੈਕਟਰਾਂ ਦੀ ਲੋੜ ਸੀਗੀ, ਉਹਦੇ ਬਿਨਾਂ ਸਰਦਾ ਨਾ ਸੀ, ਵਾਹੀ ਸੌਖੀ ਹੋ ਗਈ ਸੀਗੀ। ਪਰ ਬਾਕੀ ਤਾਂ ਕਿੰਨੀਆਂ ਚੀਜ਼ਾਂ ਜਿਹੜੀਆਂ ਅਸੀਂ ਇੱਕ ਬੱਲੇ ਬੱਲੇ ਵਿੱਚ ਹੀ ਆਪਣਾ ਕੁੰਡਾ ਕਰਵਾ ਲਿਆ। ਚਲੋ ਖੈਰ, ਇਹ ਤਾਂ ਹੁਣ ਜ਼ਿੰਦਗੀ ਆਪਣੀ ਇੱਕ ਹੋਰ ਮੋੜ ਕੱਟ ਗਈ ਆ, ਚੱਲੀ ਜਾਣੀ ਆ। ਪਰ ਜਦੋਂ ਵੀ ਪੁਰਾਣੀਆਂ ਗੱਲਾਂ, ਮਾਮੇ ਦੇ ਮੁੰਡੇ ਨਾਲ, ਮੇਰੇ ਨਾਲ, ਲਾਡੇ ਨਾਲ, ਉਹ ਮੇਰਾ ਹਮ ਉਮਰ ਆ, ਇਕੱਠੇ ਪੜ੍ਹੇ ਆ, ਮੇਰਾ ਕਜ਼ਨ ਵੀ ਆ, ਮੇਰਾ ਮਿੱਤਰ ਵੀ ਆ, ਗੱਲਾਂ ਕਰੀਦੀਆਂ, ਇੱਦਾਂ ਲੱਗਦਾ ਵੀ ਉਹੀ ਉੱਨੀ ਸੌ ਨੱਬੇ ਇਕਾਨਵੇਂ ਦਾ ਸਮਾਂ, ਫਿਰ ਉਸੇ ਸਮੇਂ ਵਿੱਚ ਪਹੁੰਚ ਗਏ ਹਾਂ। ਬੱਗੇ ਮਾਮੇ ਨਾਲ ਗੱਲਬਾਤ ਹੁੰਦੀ ਹੁੰਦੀ, ਇੱਦਾਂ ਲੱਗਦਾ ਉੱਥੇ ਇਟਲੀ ਆ ਗਿੰਦਰ ਮਾਮਾ, ਉਹਨਾਂ ਵੀ ਗੱਲਬਾਤ ਹੁੰਦੀ ਹੁੰਦੀ ਆ ਵੀ ਕਿੱਦਾਂ ਸ਼ੇਖੂਪੁਰ ਪੜ੍ਹਨ ਜਾਂਦੇ ਹੁੰਦੇ ਸੀਗੇ, ਕਿੱਦਾਂ ਉਹ ਸਾਰਾ ਜਾਣੀ ਉਸੇ ਵੇਲੇ ਜਿਹੇ 'ਚ ਬੰਦਾ ਪਹੁੰਚ ਜਾਂਦਾ। ਤੁਹਾਨੂੰ ਵੀ ਇਹਨਾਂ ਗੱਲਾਂ ਵਿੱਚੋਂ ਤੁਹਾਨੂੰ ਵੀ ਆਪਣਾ ਬਹੁਤ ਕੁਛ ਨਜ਼ਰ ਆਇਆ ਹੋਣਾ। ਉਹ ਜਿੱਦਾਂ ਕਹਿੰਦੇ ਹੁੰਦੇ ਨੇ ਵੀ ਜਿਹੜੀਆਂ ਆਪਣਿਆਂ ਨਾਲ ਬਿਤਾਈਆਂ ਹੋਈਆਂ ਘੜੀਆਂ ਹੁੰਦੀਆਂ, ਨਾ ਹੀ ਉਹਨਾਂ ਦੇ ਕਦੇ ਸੈੱਲ ਮੁੱਕਦੇ ਆ ਅਤੇ ਨਾ ਹੀ ਉਹਨਾਂ ਨੂੰ ਚਾਬੀ ਦੇਣ ਦੀ ਲੋੜ ਪੈਂਦੀ ਆ। ਸਿਰਫ ਇੱਕ ਪਹਿਲ ਕਰਨੀ ਹੁੰਦੀ ਆ। ਉਹ ਬੰਦੇ ਹੈਗੇ ਆ, ਉਹਨਾਂ ਨਾਲ ਗੱਲਬਾਤ ਕਰਿਆ ਕਰੋ, ਯਾਦਾਂ ਤਾਜ਼ੀਆਂ ਕਰਿਆ ਕਰੋ, ਮਨ ਹਲਕੇ ਹੋ ਜਾਂਦੇ ਆ। ਤੁਸੀਂ ਮੁੜ ਕੇ ਉਸੇ ਵੇਲੇ ਵਿੱਚ ਫੇਰ ਚੱਲ ਜਾਂਦੇ ਆ, ਮਨਾਂ ਨੂੰ ਖੁਸ਼ੀ ਮਿਲਦੀ ਆ, ਰੂਹ ਖੁਸ਼ ਹੁੰਦੀ ਆ, ਉਹਨਾਂ ਨੂੰ ਵੀ ਤੁਹਾਨੂੰ ਵੀ। ਇੱਕ ਦੂਜੇ ਨੂੰ ਫੋਨ ਫਾਨ ਜ਼ਰੂਰ ਕਰਿਆ ਕਰੋ, ਹਾਲ ਚਾਲ ਪੁੱਛਿਆ ਕਰੋ। ਕੁਛ ਨਹੀਂ ਹੈ, ਇਹ ਜ਼ਿੰਦਗੀ ਇੱਦਾਂ ਚੱਲੀ ਜਾਣੀ ਆ, ਚੱਲਦੀ ਆਈ ਆ। ਕੱਲਿਆਂ ਕੱਲਿਆਂ ਨਹੀਂ ਕੁਛ ਵੀ ਬਣਦਾ ਹੁੰਦਾ।
ਉਮੀਦ ਆ ਮੇਰੀਆਂ ਗੱਲਾਂ ਦੇ ਵਿੱਚੋਂ ਤੁਹਾਨੂੰ ਵੀ ਆਪਣੀ ਜ਼ਿੰਦਗੀ ਦੀਆਂ ਹਸੀਨ ਝਲਕੀਆਂ ਨਜ਼ਰ ਆਈਆਂ ਹੋਣਗੀਆਂ। ਤੁਹਾਡੀਆਂ ਵੀ ਕੋਈ ਯਾਦਾਂ ਕਿੱਸੇ ਹੋਏ ਉਹ ਜ਼ਰੂਰ ਸਾਂਝੇ ਕਰਿਓ। ਜੇ ਵੀਡੀਓ ਚੰਗੀ ਲੱਗੀ, ਜੇ ਤੁਹਾਨੂੰ ਆਨੰਦ ਆਇਆ ਤਾਂ ਸ਼ੇਅਰ ਵੀ ਜ਼ਰੂਰ ਕਰਿਓ ਤੇ ਵੀਡੀਓ ਵੇਖਣ ਵਾਸਤੇ ਦੀਪੇ ਵੱਲੋਂ ਆਪ ਸਭ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।